ਪੰਜਾਬ ਦੇ ਅੰਦਰ ਮੈਡੀਕਲ ਸਹੂਲਤਾਂ 'ਚ ਡਾਕਟਰਾਂ ਦੀਆਂ ਤੇਰਾਂ ਸੌ ਅਸਾਮੀਆਂ ਦੀ ਰਚਨਾ ਕੀਤੀ ਗਈ ਹੈ। ਪੰਜਾਬ ਦੇ ਅੰਦਰ ਸਿਹਤ ਸਹੂਲਤਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ, ਜੋ ਮਿਸ਼ਨ ਸਾਡੀ ਪਾਰਟੀ ਦਾ ਗਾ, ਜੋ ਸਾਡੀ ਗਰੰਟੀ ਸੀਗੀ ਕਿ ਪੰਜਾਬ ਦੇ ਅੰਦਰ ਅਸੀਂ ਚੰਗੀਆਂ ਸਿਹਤ ਸਹੂਲਤਾਂ ਦੇਵਾਂਗੀਆਂ ਦੇਵਾਂਗੇ, ਮੈਂ ਸਮਝਦਾ ਉਹ ਡਾਕਟਰਾਂ ਤੋਂ ਬਿਨਾਂ ਅਧੂਰੀਆਂ ਹੁੰਦੀਆਂ ਨੇਗੀਆਂ। ਜੇਕਰ ਹਸਪੀਟਲਾਂ 'ਚ ਡਾਕਟਰ ਨਹੀਂ ਹੋਣਗੇ ਤਾਂ ਉਹ ਸਹੂਲਤਾਂ ਲੋਕਾਂ ਤੱਕ ਨਹੀਂ ਪਹੁੰਚ ਸਕਣਗੀਆਂ। ਔਰ ਅੱਜ ਕੈਬਨਿਟ ਦੇ ਅੰਦਰ ਫੈਸਲਾ ਹੋਇਆ ਕਿ ਲਗਭਗ ਤੇਰਾਂ ਸੌ ਅਸਾਮੀਆਂ ਅਸੀਂ ਡਾਕਟਰਾਂ ਦੀਆਂ ਭਰਨੀਆਂ ਨੇਗੀਆਂ, ਜਿਹਦੇ ਵਿੱਚ ਉਹ ਡਾਕਟਰ ਸਾਡੇ ਹਸਪੀਟਲਾਂ 'ਚ ਹੋਣਗੇ, ਉਹ ਡਾਕਟਰ ਸਾਡੇ ਮੁਹੱਲਾ ਕਲੀਨਿਕ 'ਚ ਹੋਣਗੇ, ਉਹ ਡਾਕਟਰ ਸਾਡੇ ਪ੍ਰਾਇਮਰੀ ਹੈਲਥ ਸੈਕਟਰਾਂ 'ਚ ਸੈਂਟਰਾਂ ਦੇ ਵਿੱਚ ਹੋਣਗੇ। ਔਰ ਫੇਜ਼ ਵਾਈਜ਼ ਉਹਨਾਂ ਦੀ ਜਿਹੜੀ ਆ ਅਸੀਂ ਭਰਤੀ ਨੂੰ ਪ੍ਰਵਾਨਗੀ ਦਿੱਤੀ ਆ ਕਿ ਤੇਰਾਂ ਸੌ ਅਸਾਮੀਆਂ ਦੇ ਵਿੱਚੋਂ ਪਹਿਲਾਂ ਚਾਰ ਸੌ ਅਸਾਮੀਆਂ ਪਹਿਲੇ ਗੇੜ ਵਿੱਚ ਜਿਹੜੀਆਂ ਭਰੀਆਂ ਜਾਣਗੀਆਂ। ਪ੍ਰਕਿਰਿਆ ਜਿਹੜੀ ਆ ਉਹ ਕੰਟੀਨਿਊ ਜਾਰੀ ਰਹੂਗੀ ਤਾਂ ਕਿ ਕਿਤੇ ਵੀ ਜਿਹੜੀ ਆ ਡਾਕਟਰਾਂ ਦੀ ਘਾਟ ਨਾ ਰਹੇ। ਇਹ ਬੜੇ ਲੰਬੇ ਅਰਸੇ ਦੀ ਮੰਗ ਸੀਗੀ। ਔਰ ਇਹਦੇ ਨਾਲ ਹੀ ਇਹ ਸਾਰੀਆਂ ਅਸਾਮੀਆਂ ਜਿਹੜੀਆਂ ਨੇਗੀਆਂ ਬਾਬਾ ਫਰੀਦ ਬਾਬਾ ਫਰੀਦ University of Health Sciences ਦੇ ਥਰੂ ਭਰੀਆਂ ਜਾਣਗੀਆਂ, ਕਿਉਂਕਿ ਪੀਪੀਐਸਸੀ ਦੇ ਰਾਹੀਂ ਕਾਫੀ ਲੰਬਾ ਇੱਕ ਪ੍ਰੋਸੈਸ ਸੀ। ਪੀਪੀਐਸਸੀ ਦੇ ਪਰਵਿਊ ਚੋਂ ਕੱਢ ਕੇ ਇਹ ਸਾਡਾ ਅਸੀਂ ਜਿਹੜਾ ਬਾਬਾ ਫਰੀਦ ਯੂਨੀਵਰਸਿਟੀ ਨੂੰ ਦਿੱਤੀਆਂ ਨੇਗੀਆਂ ਤਾਂ ਕਿ ਭਰਤੀ ਦੀ ਪ੍ਰਕਿਰਿਆ ਜਿਹੜੀ ਆ ਉਹ ਜਲਦੀ ਪੂਰੀ ਹੋ ਸਕੇ। ਇਸੇ ਤਰ੍ਹਾਂ ਗੁਰਦਾਸਪੁਰ ਦੇ ਵਿੱਚ ਗੁਰਦਾਸਪੁਰ ਦੇ ਵਿੱਚ ਤੀਹ ਬੈੱਡਾਂ ਦਾ ਜਿਹੜਾ urban community health centre Gurdaspur ਹੈਗਾ, ਉਹਦੇ ਵਿੱਚ ਵੀ ਵੱਖ-ਵੱਖ ਕਾਡਰਾਂ ਦੀਆਂ ਵੀਹ ਅਸਾਮੀਆਂ, ਕਿਉਂਕਿ ਹਸਪੀਟਲ ਤਾਂ ਬਣ ਗਿਆ ਸੀਗਾ, ਪੁਰਾਣੀਆਂ ਸਰਕਾਰਾਂ ਨੇ ਮਨਜ਼ੂਰੀ ਨਹੀਂ ਦਿੱਤੀ ਸੀਗੀ ਤਾਂ ਕਿ ਉੱਥੇ ਨਾ ਡਾਕਟਰ ਤਾਇਨਾਤ ਹੋ ਸਕਦਾ ਸੀਗਾ, ਨਾ ਕੋਈ ਹੋਰ ਅਮਲਾ ਫੈਲਾ ਤਾਇਨਾਤ ਹੋ ਸਕਦਾ ਸੀਗਾ। ਸੋ ਅੱਜ ਵੀਹ ਨਵੀਆਂ ਅਸਾਮੀਆਂ ਨੂੰ ਵੀ ਇਹ ਜਿਹੜੀ ਆ ਅੱਜ ਅਸੀਂ ਪ੍ਰਵਾਨਗੀ ਦਿੱਤੀ ਹੈਗੀ। ਇਹ ਮੈਂ ਸਮਝਦਾ ਇੱਕ ਵੱਡੇ ਫੈਸਲੇ ਜਿਹੜੇ ਹੋਏ ਨੇਗੇ। ਪੰਜਾਬ ਦੇ ਅੰਦਰ ਮੈਡੀਕਲ ਸਹੂਲਤਾਂ 'ਚ ਡਾਕਟਰਾਂ ਦੀਆਂ ਤੇਰਾਂ ਸੌ ਅਸਾਮੀਆਂ ਦੀ ਰਚਨਾ ਕੀਤੀ ਗਈ ਹੈ। ਪੰਜਾਬ ਦੇ ਅੰਦਰ ਸਿਹਤ ਸਹੂਲਤਾਂ ਨੂੰ ਹੋਰ ਅੱਛੇ ਤਰੀਕੇ ਦੇ ਨਾਲ, ਜੋ ਮਿਸ਼ਨ ਸਾਡੀ ਪਾਰਟੀ ਦਾ ਗਾ, ਜੋ ਸਾਡੀ ਗਰੰਟੀ ਸੀਗੀ ਕਿ ਪੰਜਾਬ ਦੇ ਅੰਦਰ ਅਸੀਂ ਚੰਗੀਆਂ ਸਿਹਤ ਸਹੂਲਤਾਂ ਦੇਵਾਂਗੀਆਂ ਦੇਵਾਂਗੇ, ਮੈਂ ਸਮਝਦਾ ਉਹ ਡਾਕਟਰਾਂ ਤੋਂ ਬਿਨਾਂ ਅਧੂਰੀਆਂ ਹੁੰਦੀਆਂ ਨੇਗੀਆਂ। ਜੇਕਰ ਹਸਪੀਟਲਾਂ 'ਚ ਡਾਕਟਰ ਨਹੀਂ ਹੋਣਗੇ ਤਾਂ ਉਹ ਸਹੂਲਤਾਂ ਲੋਕਾਂ ਤੱਕ ਨਹੀਂ ਪਹੁੰਚ ਸਕਣਗੀਆਂ। ਔਰ ਅੱਜ ਕੈਬਨਿਟ ਦੇ ਅੰਦਰ ਫੈਸਲਾ ਹੋਇਆ ਕਿ ਲਗਭਗ ਤੇਰਾਂ ਸੌ ਅਸਾਮੀਆਂ ਅਸੀਂ ਡਾਕਟਰਾਂ ਦੀਆਂ ਭਰਨੀਆਂ ਨੇਗੀਆਂ, ਜਿਹਦੇ ਵਿੱਚ ਉਹ ਡਾਕਟਰ ਸਾਡੇ ਹਸਪੀਟਲਾਂ 'ਚ ਹੋਣਗੇ, ਉਹ ਡਾਕਟਰ ਸਾਡੇ ਮੁਹੱਲਾ ਕਲੀਨਿਕ 'ਚ ਹੋਣਗੇ, ਉਹ ਡਾਕਟਰ ਸਾਡੇ ਪ੍ਰਾਇਮਰੀ ਹੈਲਥ ਸੈਕਟਰਾਂ 'ਚ ਸੈਂਟਰਾਂ ਦੇ ਵਿੱਚ ਹੋਣਗੇ।